ਲਓ ਜੀ, ਗੱਲ ਇਹ ਆ ਵੀ ਹਰ ਇੱਕ ਦਾ ਭਲਾ ਹੋ ਸਕਦਾ ਗਾ, ਥੋੜ੍ਹਾ ਜਿਹਾ ਸਾਨੂੰ ਵੀ ਪਰਹੇਜ਼ ਰੱਖਣੇ ਵੀ ਜ਼ਰੂਰੀ ਹੁੰਦੇ ਨੇ, ਫੇਰ ਕਿਤੇ ਨਾ ਕਿਤੇ ਜਾ ਕੇ ਜਿਹੜਾ ਇਲਾਜ ਦਾ ਕੰਮ ਕਰਦਾ ਹੁੰਦਾ। ਪਰ ਇੰਨਾ ਕਾ ਇੱਥੇ ਮੈਂ ਜਿੰਨਿਆਂ ਕੁ ਨੂੰ ਆਇਆਂ ਨੂੰ ਦੇਖਿਆ ਗਾ, ਸਾਰੇ ਠੀਕ ਹੋਏ ਵੀ ਦੇਖੇ ਨੇ, ਜਿੰਨਿਆਂ ਨੂੰ ਜਿੰਨੀ ਵਾਰ ਆ ਕੇ ਮੈਂ ਮਿਲਿਆ ਗਾ। 80% ਰਿਜ਼ਲਟ ਕਹਿ ਸਕਦੇ ਹਾਂ, 100 ਕਿਤੇ ਵੀ ਨਹੀਂ ਹੁੰਦਾ। ਇਹਨਾਂ ਦੀ ਵੀ ਕੋਸ਼ਿਸ਼ ਹੁੰਦੀ ਹੈ, ਹਰ ਇੱਕ ਦੀ ਵੈਸੇ ਕੋਸ਼ਿਸ਼ ਹੁੰਦੀ ਹੈ ਕਿਸੇ ਵੀ ਡਾਕਟਰ ਦੀ, ਜੋ ਮੇਰੇ ਕੋਲੇ ਕੋਈ ਮਰੀਜ਼ ਆਇਆ ਠੀਕ ਹੋ ਕੇ ਜਾਵੇ। ਪਰ ਇੱਥੇ ਮੈਂ ਖੁਦ ਦੇਖਦਾ ਰਹਿਣਾ, ਅਵੀ ਐਕਿਊ ਟੱਚ ਥੈਰੇਪੀ ਵਾਲਿਆਂ ਦੇ ਖੜਾ ਰਾਏਕੋਟ, ਇਹਨਾਂ ਕੋਲੇ 80% ਰਿਜ਼ਲਟ ਜਿਹੜਾ ਐਨ ਓਕੇ ਆਉਂਦਾ ਗਾ। ਰਵੀ ਜੀ, ਸਵਾਗਤ ਹੈ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਅੱਛਾ, ਤੁਸੀਂ ਇਹੋ ਜਿਹੀ ਕਿਹੜੀ ਵਿਧੀ ਨਾਲ ਇਲਾਜ ਕਰਦੇ ਹੋ ਵੀ ਹਰੇਕ ਬੰਦਾ ਠੀਕ ਹੋ ਜਾਂਦਾ?
ਜਿਹੜੀ ਸਾਡੇ ਕੋਲੇ ਵਿਧੀ ਹੈ ਜੀ, ਉਹਦਾ ਨਾਮ ਹੈਗਾ ਐਕਿਊ ਟੱਚ।
ਜੀ।
ਐਕਿਊ ਟੱਚ ਦੀ ਤਕਨੀਕ ਨਾਲ ਹੀ ਅਸੀਂ ਠੀਕ ਕਰਨਾ ਪੇਸ਼ੈਂਟ ਨੂੰ। ਹੁਣ ਸਾਡੇ ਕੋਲ ਦਿੱਲੀ ਤੋਂ ਆਏ ਸੀ ਪਰਸੋਂ ਸੰਡੇ ਨੂੰ, ਤੇ ਉਹਨਾਂ ਦੀ ਲੱਤ 'ਚ ਦਰਦ ਰਹਿ ਗਈ। ਅੱਜ ਦੂਜੀ ਸੀਟਿੰਗ ਹੈ। ਰੀੜ੍ਹ ਦੀ ਹੱਡੀ ਜਿਹੜੀ ਢੂਈ 'ਚ ਪੇਨ ਸੀ ਉਹਨਾਂ ਦੇ, ਜਮਾਂ ਠੀਕ ਹੋ ਗਿਆ।
ਅੱਛਾ, ਮੰਨ ਲਓ ਇੱਕ ਵਾਰ ਦੇ ਵਿੱਚ
ਬੈਕ ਪੇਨ ਉਹਨਾਂ ਦੀ ਬਿਲਕੁਲ ਠੀਕ ਹੋ ਗਈ। ਅੱਜ ਦੂਜੀ ਵਾਰ ਆਇਆ, ਇੱਕ ਵਾਰ 'ਚ ਹੀ ਬੈਕ ਪੇਨ ਠੀਕ ਹੋ ਗਈ, ਲੱਤ ਵਾਲਾ ਉਹਨਾਂ ਦਾ ਅੱਜ ਹੋ ਗਿਆ।
ਠੀਕ ਹੈ, ਮੰਨ ਲਓ ਇੱਕ ਵਾਰ ਦੇ ਵਿੱਚ ਬੈਕ ਪੇਨ ਖਤਮ ਹੋ ਗਈ, ਦੂਜੀ ਵਾਰ ਦੇ ਵਿੱਚ ਤੁਸੀਂ ਉਹਦੀ ਲੈਗ ਦੀ ਪੇਨ ਖਤਮ ਕਰ ਦੋ।
ਹਾਂਜੀ ਜੀ ਜੀ ਹਾਂਜੀ, ਉਹਨਾਂ ਦੇ ਵਿਊ ਵੀ ਤੁਹਾਨੂੰ ਦਵਾਵਾਂਗੇ।
ਅੱਛਾ, ਹੁਣ ਬਜ਼ੁਰਗ ਬੈਠੇ ਨੇ ਆਪਣੇ ਕੋਲੇ ਜੀ
ਇਹ ਚਲੇ ਗਏ ਸੀ ਆਪਦੇ ਜਵਾਕਾਂ ਕੋਲੇ, ਉੱਧਰ ਲਾ ਕੇ ਆਇਆ 2 ਮਹੀਨੇ।
ਬਾਹਰ। ਓਕੇ। ਮਾਤਾ ਜੀ, ਇੱਕ ਮਿੰਟ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਰਾਜਵਾਣੇ ਤੋਂ।
ਅੱਛਾ, ਤੁਸੀਂ ਪਹਿਲਾਂ ਟ੍ਰੀਟਮੈਂਟ ਕਰਾਇਆ, ਇਲਾਜ ਕਰਾਇਆ?
ਹਾਂ, ਇਹ ਕਰਾਏ ਠੀਕ ਹੋ ਗਿਆ ਸੀਗਾ। ਹੁਣ ਸਾਡਾ ਫਿਰ ਹੋ ਗਿਆ ਜ਼ਿਆਦਾ ਬਾਹਰ ਜਾਣ ਕਰਕੇ।
ਅੱਛਾ, ਠੀਕ ਹੋ ਗਏ ਸੀ। ਅੱਛਾ, ਬਾਹਰ ਚਲੇ ਗਏ ਸੀ। ਕਿੰਨਾ ਟਾਈਮ ਲਾ?
ਹਾਂ, ਇਹ ਠੀਕ ਸੀ ਜਮਾਂ ਹੀ।
ਠੀਕ ਹੈ ਜੀ।
ਅਸੀਂ ਲਾ ਕੇ ਆਏ ਹਾਂ, 2-2.5 ਮਹੀਨੇ ਲਾਏ।
ਉਹ ਪਹਿਲਾਂ ਜਮ੍ਹਾਂ ਠੀਕ ਹੋ ਗਿਆ ਸੀ, ਉਹ ਜਹਾਜ਼ 'ਤੇ ਚੜ੍ਹਨ ਕਰਕੇ ਜਾਂ ਹੋਰ?
ਹਾਂ, ਇਹ ਠੀਕ ਸੀਗੇ। ਹਾਂ, ਚੜ੍ਹਨ ਉਤਰਨ ਕਰਕੇ ਨਾ ਪੌੜੀਆਂ ਨਾਲ ਕੋਈ ਹੋ ਗਈ ਪ੍ਰੋਬਲਮ ਆ ਗਈ।
ਹਾਂਜੀ ਹਾਂਜੀ ਹਾਂਜੀ। ਪਹਿਲਾਂ ਬਾਕੀ ਟ੍ਰੀਟਮੈਂਟ ਪੂਰਾ ਕਰਵਾਇਆ ਨਹੀਂ ਹੋਣਾ, ਹੈ ਨਾ ਜੀ?
ਹਾਂ, ਇਹ ਥੋੜ੍ਹਾ ਠੀਕ ਸੀ। ਨਹੀਂ, ਪਹਿਲਾਂ ਪੂਰਾ ਹੋਇਆ ਨਹੀਂ ਸੀ ਸਾਡਾ। ਸਾਡੇ ਕੋਲ ਟਾਈਮ ਥੋੜ੍ਹਾ ਸੀ ਸਾਡੇ ਕੋਲ।
ਅੱਛਾ, ਵਿਚਾਲ ਦੀ ਤੁਸੀਂ ਚਲੇ ਗਏ। ਠੀਕ ਹੈ ਜੀ। ਅੱਛਾ ਬਾਪੂ ਜੀ, ਤੁਸੀਂ ਦੱਸੋ ਕਿੱਥੋਂ ਜੀ?
ਫਿਰ ਅਸੀਂ
ਅਸੀਂ ਵੀ ਰਾਜੋਆਣੇ ਦੇ ਹੀ ਹਾਂ।
ਅੱਛਾ, ਰਾਜੋਆਣੇ ਤੋਂ ਜੀ। ਤੁਹਾਡੀ ਕੀ ਪ੍ਰੋਬਲਮ ਸੀ?
ਸਾਡੀ ਅੱਗੋਂ ਗੋਡੇ ਦੀ ਹੈ।
ਅੱਛਾ, ਠੀਕ ਆ ਕਿ ਨਾ ਜੀ?
ਇਹ ਹੁਣ ਤਾਂ ਇੱਕ ਦਫਾ ਹੀ ਆਏ ਹਾਂ, ਦੂਜੀ ਦਫਾ ਆਏ ਹਾਂ।
ਫਰਕ ਪਿਆ ਕੁਛ ਜੀ?
ਹਾਂ, ਥੋੜ੍ਹਾ ਜਿਹਾ ਪਿਆ ਫਰਕ।
ਬਹੁਤ ਫਰਕ ਪੈ ਗਿਆ ਜੀ।
ਫਰਕ, ਚਲੋ।
ਸਿੱਧੇ ਤੁਰਨ ਲੱਗ ਗਏ ਜਿਵੇਂ।
ਅੱਛਾ ਜੀ, ਇਹ ਤਾਂ ਤੁਸੀਂ ਅੱਛਾ ਇਕੱਠੇ ਹੀ ਹੋ, ਸਿੱਧੇ ਤੁਰਨ ਲੱਗ ਗਏ ਜੀ?
ਇਕੱਠੇ ਹੀ ਹੈ। ਹਾਂ, ਇਹ ਸਿੱਧੇ ਤੁਰਨ ਲੱਗ ਗਏ। ਪਹਿਲਾਂ ਤਾਂ ਲੰਗ ਮਾਰ ਕੇ ਤੁਰਦੇ ਸੀ, ਹੁਣ ਜਮਾਂ ਹੀ ਸਿੱਧੇ ਤੁਰਦੇ।
ਅੱਛਾ ਜੀ।
ਬਹੁਤ ਫਰਕ ਪੈ ਗਿਆ।
ਲਓ ਜੀ, ਇੱਕ ਵਾਰ ਹੀ ਆਏ ਨੇ ਬਾਪੂ ਜੀ, ਇੱਕ ਵਾਰ ਦੇ ਵਿੱਚ ਸਿੱਧੇ ਤੁਰਨ ਲੱਗ ਗਏ। ਜੇ ਆਪਾਂ 100% ਇਲਾਜ ਇੱਕ ਵਾਰ 'ਚ ਕਦੇ ਨਹੀਂ ਹੁੰਦਾ, ਜਿਵੇਂ ਵੀ ਡਾਕਟਰ ਕਹਿੰਦਾ ਹੁੰਦਾ ਸਾਨੂੰ ਮੰਨਣੀ ਪੈਂਦੀ ਆ। ਅੱਛਾ, ਹੁਣ ਜਿਹੜੇ ਦਿੱਲੀ ਤੋਂ ਨੇ ਜੀ, ਉਹਨਾਂ ਦਾ ਟ੍ਰੀਟਮੈਂਟ ਤੁਹਾਡਾ ਅੰਦਰ ਚੱਲ ਰਿਹਾ ਹੈ ਨਾ ਜੀ?
ਆ ਜਾਓ ਜੀ। ਹਾਂਜੀ ਹਾਂਜੀ।
ਅੱਛਾ, ਇਹਨਾਂ ਦਾ ਵੀ ਜੀ ਥੋੜ੍ਹਾ ਜਿਹਾ ਚਾਨਣਾ ਪਾਓ ਵੀ ਕੀ ਕੀ ਦਿੱਕਤ ਆਈ ਇਹਨਾਂ ਨੂੰ।
ਇਹ ਦਿੱਲੀ ਤੋਂ ਆਏ ਆ ਜੀ।
ਹੂੰ
ਇਹਨਾਂ ਦੀ ਲੱਤ 'ਚ ਜਿਹੜਾ ਦਰਦ ਸੀ, ਲੱਤ 'ਚ ਨਸ ਦਬਦੀ ਸੀ, ਉਹ ਹੈਗੀ।
ਹੂੰ ਜੀ।
ਇਹਨਾਂ ਦੀ ਜਿਹੜੀ ਬੈਕ ਪੇਨ ਸੀ, ਉਹ ਅੱਜ ਮਤਲਬ ਉੱਦਣ ਕਦੋਂ ਆਏ ਸੀ ਤੁਸੀਂ?
ਹੂੰ
ਮੈਂ ਸੰਡੇ ਨੂੰ ਆਇਆ ਸੀ।
ਸੰਡੇ ਨੂੰ ਆਏ ਸੀ ਅਤੇ ਬੈਕ ਪੇਨ ਇਹਨਾਂ ਦੀ ਪ੍ਰੋਪਰ ਠੀਕ ਹੋ ਗਈ।
ਹੂੰ।
ਲੱਤ ਵਾਲਾ ਜਿਹੜਾ ਦਰਦ ਆ, ਉਹ ਇੱਕ ਦੋ ਵਾਰ 'ਚ ਉਹ ਵੀ।